ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਬਰਨਾਲਾ ਟਰੈਕਟਰ ਮੰਡੀ। ਅੱਜ ਦੀ ਵੀਡੀਓ ਦੇ ਵਿੱਚ ਟਰਾਲੀਆਂ, ਟਰੈਕਟਰ ਦੇਖਦੇ ਹਾਂ ਬਈ ਕੀ ਰੇਟ ਰਹਿਣਗੇ ਇਹ ਸੀਜ਼ਨ ਦੇ ਵਿੱਚ, ਤੇ ਮੋਬਾਈਲ ਨੰਬਰ ਜ਼ਰੂਰ ਲਵਾਂਗੇ। ਅੱਜ ਦੀ ਵੀਡੀਓ ਦੀ ਸ਼ੁਰੂਆਤ ਕਰਨੀ ਆਪਾਂ ਟਰਾਲੀਆਂ ਤੋਂ ਕਰ ਲੈਂਦੇ ਹਾਂ। ਤੁਹਾਨੂੰ 11 6.5 ਦੇ ਵਿੱਚ ਲਿਫਟ ਵਾਲੀ ਟਰਾਲੀ ਜਿਹੜੀ ਦਿਖਾ ਦਿੰਦੇ ਆਂਗੇ। ਬੈੱਡ ਲੱਗਿਆ ਹੋਇਆ 3 ਫੁੱਟਾ, ਇਹਦੇ ਉੱਪਰ ਟੋਪੀ ਰੱਖ ਕੇ ਜਾਲੀ ਲੱਗ ਕੇ ਜਮਾਂ ਤਿਆਰ ਹੈ ਤੂੜੀ ਵਾਲੀ ਵਾਸਤੇ, ਜੇ ਕਿਸੇ ਨੇ ਭਰਾ ਨੇ ਲੈਣੀ ਹੈ। ਤੇ ਡਬਲ ਟਾਇਰ ਦੇ ਵਿੱਚ ਆ ਗਈ। ਕੀਮਤ ਦੀ ਗੱਲ ਕਰੀਏ, ਕੀਮਤ ਇਹਦੀ ਰੱਖੀ ਗਈ ਹੈ 1,45,000 ਰੁਪਈਆ। ਹੱਬ ਆ ਗਈ ਇਹਦੀ 10 ਨਟੀ, 10 ਨਟ ਦੇ ਵਿੱਚ ਹੱਬ ਆ ਗਈ, ਜਿਹਦੀ ਜ਼ਿਆਦਾ ਡਿਮਾਂਡ ਹੈ। ਤੇ ਬਾਕੀ ਕੰਟੈਕਟ ਨੰਬਰ ਆ ਜਿਹੜਾ ਵੀਰ ਦਾ, ਉਹ ਹੈਗਾ ਜੀ 99143 06648, ਇਹ ਨੰਬਰ 'ਤੇ ਸੰਪਰਕ ਕਰ ਸਕਦੇ ਹੋ। ਤੇ ਅੱਗੇ ਤੁਹਾਨੂੰ ਜਿਹੜੀ ਟਰਾਲੀ ਦਿਖਾਉਣੀ ਹੈ, ਉਹ ਦਿਖਾਉਣੀ ਹੈ ਜੀ 11 6 ਦੇ ਵਿੱਚ, ਬਿਨਾਂ ਲਿਫਟ ਦੇ ਵਿੱਚ ਹੈਗੀ, ਸਿੰਗਲ ਟਾਇਰ ਆ ਗਈ। ਡਿਮਾਂਡ ਆ ਗਈ ਜੀ 75,000 ਰੁਪਈਆ। ਇਹ ਮੰਡੀ ਦੇ ਰੇਟ ਨੇਗੇ, ਮੌਕੇ 'ਤੇ ਰੇਟ ਹੋ ਜਾਂਦੇ ਹੈਗੇ, ਇੱਕ ਡਿਮਾਂਡ ਹੁੰਦੀ ਹੈ। ਆਹ ਟਰਾਲੀ ਹੈ ਜੀ ਡਬਲ ਟਾਇਰ ਦੇ ਵਿੱਚ, ਹੈਵੀ ਟਰਾਲੀ ਆ ਗਈ, ਲਿਫਟ ਵਗੈਰਾ ਲੱਗੀ ਹੈ, ਬੈੱਡ ਸਮੇਤ ਆ ਗਈ। ਰੇਟ ਆ ਗਿਆ 1,72,000 ਰੁਪਈਆ। ਅੱਗੇ ਤੁਹਾਨੂੰ 10 ਫੁੱਟ ਦੇ ਵਿੱਚ ਦਿਖਾ ਦਿੰਦੇ ਆ ਟਰਾਲੀ ਬਿਨਾਂ ਲਿਫਟ ਵਾਲੀ, ਬੈੱਡ ਸਮੇਤ ਹੈ, ਜਿਹਦੀ ਡਿਮਾਂਡ ਹੈਗੀ ਹੈ ਜੀ 65,000 ਰੁਪਈਆ। ਤੇ ਡਬਲ ਟਾਇਰ ਬੈੱਡ ਸਮੇਤ ਹੈ, ਡਬਲ ਟਾਇਰ ਦੇ ਵਿੱਚ ਲਿਫਟ ਵਾਲੀ ਟਰਾਲੀ, ਡਿਮਾਂਡ ਹੈਗੀ ਇਹਦੀ 1,35,000। ਬਾਕੀ ਮੌਕੇ ਦੇ ਰੇਟ ਹੋ ਜਾਊਗਾ। ਆਪਣੀ ਕਿੰਨਾ ਜੀ ਮੋਬਾਈਲ ਨੰਬਰ?
ਹਾਂ ਬਾਈ, ਆਪਣੀ ਹੈ। 94 631।
94 631।
631। 27681।
27681। ਲਓ ਜੀ, ਇਹ ਨੰਬਰ 'ਤੇ ਸੰਪਰਕ ਕਰ ਲਿਓ। ਇੱਕ ਟਰਾਲੀ ਇੱਕ ਅੱਛਾ ਆ ਵੀ ਹੈ ਨਾਲ।
ਆ ਵੀ ਆਪਣੀ ਆ ਬਾਈ। ਹਾਂ,
ਲਓ ਜੀ, ਇਹ ਬਿਨਾਂ ਲਿਫਟ ਤੋਂ ਹੈ, 11 6 ਦੇ ਵਿੱਚ ਹੈ, 11 6.5 ਡਬਲ ਟਾਇਰ,
11 6.5 ਬਾਈ, ਡਬਲ ਟਾਇਰ, 4 ਇੰਚੀ ਹਿੱਸਾ।
ਜਾਲ ਲੱਗਿਆ ਹੋਇਆ ਹੈ।
ਹਾਂ, ਆਈ ਆ ਬਸ, ਟੋਪੀ ਨਹੀਂ ਆਈ ਆ ਬਾਈ।
ਟੋਪੀ ਮਿਲ ਜੂਗੀ ਕਹੀਂ ਹੈ? ਐਂ ਹੈਗੀ। ਕੀ ਕੀਮਤ ਹੈ ਜੀ ਇਹਦੀ?
ਇਹ ਦੇ ਦਿਆਂਗੇ 1.30 ਦੀ।
1.30 ਦੀ ਡਿਮਾਂਡ, 1.35, 1.30 ਦੀ, ਬਾਕੀ ਮੌਕੇ ਦੇ ਰੇਟ ਹੋ ਜਾਊਗਾ। ਬਾਈ ਨਾਲ ਕਰ ਲਿਓ ਸੰਪਰਕ, ਨੰਬਰ ਦਿੱਤਾ ਹੈਗਾ। ਤੇ ਅੱਗੇ ਤੁਹਾਨੂੰ ਜਿਹੜੀ ਦਿਖਾਉਣੀ ਆ ਟਰਾਲੀ 10 6 ਦੇ ਵਿੱਚ ਬਿਨਾਂ ਲਿਫਟ ਤੋਂ, ਤੇ ਇਹਦੀ ਕੀਮਤ ਦੀ ਗੱਲ ਕਰੀਏ, ਕੀਮਤ ਹੈਗੀ ਇਹਦੀ 68,000 ਰੁਪਈਆ। ਬਾਕੀ ਰੇਟ ਆ ਜਿਹੜਾ ਮੌਕੇ 'ਤੇ ਹੋ ਜਾਊਗਾ, ਬੈੱਡ ਸਮੇਤ ਹੈ। ਤੇ 99 143 0748, ਇਹ ਨੰਬਰ 'ਤੇ ਸੰਪਰਕ ਕਰ ਲਿਓ। ਅੱਗੇ ਤੁਹਾਨੂੰ ਹੋਰ ਦਿਖਾ ਦਿੰਦੇ ਆ ਬਿਨਾਂ ਲਿਫਟ ਤੋਂ, ਇਹ ਵੀ 11 6.5 ਦੇ ਵਿੱਚ ਹੈ, ਡਬਲ ਟਾਇਰ।
ਬੈੱਡ ਵਗੈਰਾ ਲੱਗਿਆ ਹੋਇਆ। ਤੇ ਇਹ ਵੀ ਆਪਣੀ ਟਰਾਲੀ, ਇਹ ਵੀ ਉਹੀ ਨੰਬਰ 'ਤੇ ਸੰਪਰਕ ਕਰ ਲਿਓ, 94631 27 27681।
ਹਾਂ ਜੀ ਹਾਂ। ਹਾਂ, 2781। ਉਹ ਵੀ ਆਪਣੀ ਆ ਗਈ, ਇਹ ਵੀ ਆਪਣੀ ਹੈ।
ਆਹ ਵੀ ਆਪਣੀ ਆ। ਲਓ ਜੀ, ਬਾਈਆਂ ਕੋਲ ਹੈਗੀਆਂ ਨੇ 4-5 ਟਰਾਲੀਆਂ, ਕਰ ਲਿਓ ਸੰਪਰਕ। ਇਹ 10 ਫੁੱਟੀ ਆ ਗਈ, ਬੈੱਡ ਇਹਦੇ ਵੀ ਹੈਗਾ ਨਾਲ। ਇਹਦੀ ਕੀਮਤ ਦੀ ਗੱਲ ਕਰੀਏ 70,000 ਰੁਪਈਆ। ਤੇ ਅੱਗੇ ਤੁਹਾਨੂੰ ਹੋਰ ਦਿਖਾ ਦਿੰਦੇ ਆ, ਨਿਊ ਹਾਲੈਂਡ ਦਿਖਾ ਦਿੰਦੇ ਆ ਟਰੈਕਟਰ ਜੀ 3630। 36 ਦੀ ਟਰੈਕਟਰ ਹੈਗਾ, 2001 ਮਾਡਲ, ਕੀਮਤ ਆ ਗਈ ਇਹਦੀ 2,90,000। ਟਰੈਕਟਰ ਆ ਗਿਆ ਜੀ ਇਹ ਪੰਜਾਬ ਨੰਬਰ। ਅੱਗੇ ਟਰੈਕਟਰ ਦਿਖਾ ਦਿੰਦੇ ਆ ਜੀ, ਮੈਸੀ ਟਰੈਕਟਰ ਦਿਖਾ ਦਿੰਦੇ ਆ, 2008 ਮਾਡਲ ਦਿਖਾ ਦਿੰਦੇ ਆ। ਕੀਮਤ ਗੱਲ ਕਰੀਏ 2,65,000 ਰੁਪਇਆ ਰੱਖੀ ਗਈ ਹੈ। ਮਹਿੰਦਰਾ ਆ ਗਿਆ ਸੀ 265 DI tractor, 98 model, ਕੀਮਤ ਆ ਗਈ ਇਹਦੀ 1,75,000 ਰੁਪਈਆ। 735 99 ਮਾਡਲ, ਕੀਮਤ 1,18,000। 96 ਮਾਡਲ, ਕੀਮਤ 1,30,000 ਰੁਪਈਆ, ਪੰਜਾਬ ਨੰਬਰ ਆ ਗਿਆ ਜੀ। ਹਾਂਜੀ, ਕਿੱਥੇ ਜੀ? ਹਾਂ ਹਾਂ ਹਾਂ, ਜੋਤ ਗਿਆ ਹਾਂ। ਤੇ ਲਓ ਜੀ, ਅੱਗੇ ਤੁਹਾਨੂੰ ਦਿਖਾ ਦਿੰਦੇ ਆ 855 ਟਰੈਕਟਰ, ਮਾਡਲ ਹੈਗਾ 2001, 2,55,000 ਕੀਮਤ ਆ ਗਈ। ਟਾਇਰ ਗੁੱਡੀਅਰ ਦੇ ਆ ਗਏ ਤੇ ਪੰਜਾਬ ਨੰਬਰ ਟਰੈਕਟਰ ਹੈ ਜੀ। ਅੱਗੇ ਤੁਹਾਨੂੰ ਟਰੈਕਟਰ ਤੋਂ ਬਾਅਦ ਟਰਾਲੀ ਦਿਖਾ ਦਿੰਦੇ ਆ, ਜਾਲ ਲੱਗਿਆ ਹੋਇਆ 11 ਸੀ ਦੇ ਵਿੱਚ। ਕੀਮਤ ਦੀ ਗੱਲ ਕਰੀਏ 90,000 ਰੁਪਈਆ, ਸਿੰਗਲ ਟਾਇਰ। ਲਓ ਜੀ, ਅੱਗੇ ਆ ਗਈ ਨਵੇਂ ਮਾਡਲ ਦੀ ਟਰਾਲੀ, ਜਿਹਦੀ ਕੀਮਤ ਰੱਖੀ ਹੈ 1,55,000 ਰੁਪਈਆ। ਜਾਲ ਵਗੈਰਾ ਲੱਗਿਆ, ਲਿਫਟ ਲੱਗੀ ਹੈ, ਡਬਲ ਟਾਇਰ ਹੈ। ਅੱਗੇ ਵੀ ਲਿਫਟ ਵਾਲੀ ਟਰਾਲੀ ਹੈਗੀ, ਕੀਮਤ ਦੀ ਗੱਲ ਕਰੀਏ 1,42,000 ਰੁਪਈਆ ਰੱਖੀ ਹੈ, ਜਾਲ ਲੱਗਿਆ, 11 6.5 ਡਬਲ। ਤੇ ਹਾਂਜੀ, ਨਾੜ ਪਾ ਦੇਣਾ ਜੀ ਇੱਧਰੋਂ ਆ ਪਾ ਕੇ ਉਤਰੀ ਚੱਲ ਦਾਂਗਾ, ਮੂਹਰੇ ਖੜ ਜਾਓ ਬਸ, ਇੱਥੇ ਖੜਾ ਹੈਗਾ। ਲੈ ਵੀ ਅੱਗੇ ਦਿਖਾ ਦਿੰਦੇ ਆ HMT tractor ਤੁਹਾਨੂੰ 2511, 95,000 ਕੀਮਤ ਤੇ 90,000 ਮਾਡਲ ਆ। 855 2002 ਮਾਡਲ, 2,20,000 ਕੀਮਤ। ਜੌਂਡੀਅਰ ਆ ਗਿਆ ਜੀ 5050 D, 2012 model, ਕੀਮਤ ਦੀ ਗੱਲ ਕਰੀਏ 4,05,000 ਰੁਪਈਆ।
ਸਟੈਂਡਰਡ ਦਿਖਾ ਦਿੰਦੇ ਤੁਹਾਨੂੰ ਜੀ, DI 355 2011 model, 3,40,000 ਰੁਪਏ ਦੀ ਕੀਮਤ ਹੈ। ਇੱਧਰ ਟਰਾਈ ਵੱਜਿਆ ਮਹਿੰਦਰਾ 265 DI tractor ਦੀ, ਇਹ ਮਾਡਲ ਹੈਗਾ ਜੀ 97, 1,75,000 ਕੀਮਤ, ਪੰਜਾਬ ਨੰਬਰ ਟਰੈਕਟਰ। ਤੇ ਅੱਗੇ ਤੁਹਾਨੂੰ ਹੋਰ ਦਿਖਾ ਦਿੰਦੇ ਆ, ਇਹ ਵੀਡੀਓ ਦੇ ਵਿੱਚ ਟਰਾਲੀਆਂ ਦਿਖਾ ਦਿੰਦੇ, ਜਿਵੇਂ ਆਹ ਟਰਾਲੀ ਹੈ ਬਾਈ। ਹੋਰ ਜੀ ਠੀਕ ਹੋ? ਤੇ ਟਰਾਲੀ ਜਾਲ ਵਾਲੀ ਹੈਗੀ, ਜਿਹਦੀ ਕੀਮਤ 1 ਲੱਖ ਨਹੀਂ 97,000 ਰੁਪਏ, ਸੋਰੀ 97,000 ਬਿਨਾਂ ਲਿਫਟ ਤੋਂ ਇਹਦੀ ਟਰਾਲੀ ਦੀ ਕੀਮਤ ਹੈ। ਇੱਧਰ ਟਰਾਲੀ ਹੈ ਜਿਹੜੀ ਤੁਹਾਨੂੰ ਦਿਖਾ ਦਿੰਦੇ ਆ, ਬਿਨਾਂ ਲਿਫਟ ਤੋਂ 1,05,000 ਕੀਮਤ ਹੈ। ਅੱਗੇ ਤੁਹਾਨੂੰ 911 ਟਰੈਕਟਰ ਦਿਖਾਉਣੇ ਹੈਗੇ ਤੇ 2003 ਮਾਡਲ, ਕੀਮਤ ਆ ਗਈ ਇਹਦੀ 4,55,000 ਤੇ ਟਾਇਰ ਨਵੇਂ ਆ ਗਏ ਹੈ ਨਾ ਜੀ ਚਾਰੇ। ਤੇ ਬਰਨਾਲੇ ਹੀ ਆ ਖਾਸ ਜੀ, ਬਰਨਾਲੇ ਸ਼ਹਿਰ ਦੇ ਵਿੱਚ ਟਰੈਕਟਰ ਖੜਾ ਹੈਗਾ, ਛਾਤਰੀ ਛੂਤਰੀ ਲੱਗੀ ਆ, ਡਿੱਕ ਵਗੈਰਾ ਹਨਾ, ਸਾਰਾ ਸਮੇਤ ਹੀ ਹੈ ਸਮਾਨ ਜਿੰਨਾ ਲੱਗਿਆ, ਪਾਵਰ ਸਟੀਅਰਿੰਗ।
ਹਾਂ, ਸਾਰਾ ਕੁਛ ਨਾਲ ਹੀ ਹੈ।
ਤੇ ਕਿੰਨਾ ਕੁ ਰੇਟ ਦਾ ਹੋ ਜੂ ਮੌਕੇ ਤੇ ਜੀ?
ਮੌਕੇ ਤੇ ਕਰਦਾ, ਕੋਈ ਗੱਲ ਨਹੀਂ, ਮਾਨ ਤਾਨ ਵਧੀਆ ਕਰ ਦਾਂਗੇ।
ਠੀਕ ਹੈ ਜੀ। ਕਿਵੇਂ ਇੰਜਨ ਗੇਅਰ ਦਾ ਟਰੈਕਟਰ ਕਿਵੇਂ ਹੈ, ਕਾਪੀ ਕਾਗਜ਼ ਦਾ?
ਪੂਰਾ ਵਧੀਆ ਇੰਜਨ ਗੇਅਰ ਦਾ ਕੰਮ ਆਪਾਂ ਆਪ ਕਰਾਇਆ।
ਅੱਛਾ ਜੀ,
ਪੂਰਾ ਵਧੀਆ, ਚੂ ਨਹੀਂ ਕਿਸੇ ਪਾਸੋਂ।
ਠੀਕ ਹੈ ਜੀ। ਤੇ ਕਾਪੀ ਕਾਗਜ਼ ਸਹੀ ਹੈ?
ਆਪੇ ਅੱਜ ਓਕੇ ਆ।
ਪੰਜਾਬ ਨੰਬਰ ਹੀ ਹੈ ਜੀ?
ਪੰਜਾਬ ਨੰਬਰ।
ਪੰਜਾਬ ਨੰਬਰ ਹੈ। ਲਓ ਜੀ, ਪੂਰੀ ਤਸੱਲੀ ਕਰਕੇ ਆਪ ਲਿਜਾ ਸਕਦੇ ਹੋ। ਤੇ ਇਹ ਮੋਬਾਈਲ ਨੰਬਰ ਕਿੰਨਾ ਜੀ?
9878770829।
987 87 ਜੀ 70 829।
87 70829 829।
ਲਓ ਜੀ, ਇਹ ਨੰਬਰ 'ਤੇ ਕਰ ਲਿਓ ਸੰਪਰਕ। 911 ਟਰੈਕਟਰ ਤੁਹਾਨੂੰ ਦਿਖਾਤਾ। ਤੇ ਐਂ ਬੋਲਦੇ ਫਿਰ, ਐਂ ਬੋਲਦੇ ਕਿੰਨਾ ਗਾ? 2002 ਮਾਡਲ, ਰੇਟ 3.10। ਲੈ ਬਾਈ ਕੋਲੇ ਵੀ ਹੈਗਾ 2002 ਮਾਡਲ, 3.10 ਰੇਟ ਹੈ। ਮੋਬਾਈਲ ਨੰਬਰ ਬਾਈ, ਮੋਬਾਈਲ ਨੰਬਰ 70 876 10 172। ਲੈ ਵੀ ਕਰ ਲਿਓ ਸੰਪਰਕ ਬਾਈ ਨਾਲ, ਪੰਜਾਬ ਨੰਬਰ। ਠੀਕ ਆ ਬਾਈ। ਲੈ ਵੀ ਅੱਗੇ ਤੁਹਾਨੂੰ ਟਰਾਲੀ ਦਿਖਾ ਦਿੰਦੇ ਆ ਜਿਹੜੀ ਦਿਖਾਉਣੀ ਆ ਡਬਲ ਟਾਇਰ ਦੇ ਵਿੱਚ। ਇਹ ਆ ਗਈ 84, 84 ਤੁਹਾਨੂੰ ਦਿਖਾ ਦਿੰਦੇ ਆਂਗੇ। ਤੇ 1,90,000 ਕੀਮਤ ਆ ਗਈ, ਲਿਫਟ ਵਗੈਰਾ ਇਹਦੀ ਲੱਗੀ ਹੈ ਤੇ ਅਪੋਲੋ ਦੇ ਟਾਇਰ ਆ ਗਏ। ਤੇ ਲਓ ਜੀ, ਵਿੱਚੋਂ ਫਰਸ਼ ਫੁਰਸ਼ ਦੇਖ ਸਕਦੇ ਆ। ਆਪਣੀ ਆ ਜੀ? ਹੈ ਜੀ, 84 ਆ ਗਈ।
ਸਾਈਡਾਂ ਖੁੱਲਦੀਆਂ ਜੀ, ਸਾਈਡਾਂ ਖੁੱਲਦੀਆਂ ਜੀ।
ਠੀਕ ਹੈ। ਕਿੰਨਾ ਕੀ ਹੈ ਮੋਬਾਈਲ ਨੰਬਰ?
11 6.5 ਹੈ।
11 6.5। ਮੋਬਾਈਲ ਨੰਬਰ ਕਿੰਨਾ ਜੀ?
94 642 20935।
94642 20935। ਕਿਹੜਾ ਪਿੰਡ ਹੈ ਜੀ ਆਪਣਾ?
ਮਹਿਲ ਕਲਾਂ।
ਮਹਿਲ ਕਲਾਂ। ਲੈ ਵੀ ਇਹ ਨੰਬਰ 'ਤੇ ਕਰ ਲਿਓ ਸੰਪਰਕ ਮਿੱਤਰੋ। ਵੀਡੀਓ ਕਰ ਦਿਓ ਸ਼ੇਅਰ ਤੇ ਪੇਜ ਕਰ ਲਿਓ ਫੋਲੋ। ਬਹੁਤ ਬਹੁਤ ਧੰਨਵਾਦ ਜੀ, ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ।